ਜਿਹੜਾ ਬੰਦਾ ਆਪਣੀ ਗੱਡੀ ਦਾ ਵਿੱਚ ਬਿਠਾ ਕੇ ਸਨਰੂਫ ਚੋਂ ਕੱਢ ਕੱਢ ਕੇ ਹੱਥ ਹਿਲਾਉਂਦੇ ਹਿਲਾਉਂਦੇ ਬੀਬੀ ਨੂੰ ਸਾਰੇ ਹਲਕੇ 'ਚ ਘੁਮਾਉਂਦਾ ਸੀ, ਅੱਜ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਕੀ ਅੱਜ ਪ੍ਰਧਾਨੀਆਂ ਤੀਹ ਲੱਖ ਵੱਡਾ ਹੋ ਗਿਆ ਜਾਂ ਪੰਜਾਹ ਲੱਖ ਵੱਡਾ ਹੋ ਗਿਆ, ਇੱਕ ਇਨਸਾਨ ਦੇ ਜਜ਼ਬਾਤਾਂ ਦੀ ਕੋਈ ਕਦਰ ਨਹੀਂ ਹੈ। ਇਹ ਬੀਬੀ ਨੇ ਉਹਦੇ ਨਾਲ ਵਾਅਦਾ ਕੀਤਾ। ਹੁਣ ਬੀਬੀ ਕਹਿੰਦੀ ਹੈ ਜੀ ਮੈਂ ਤਾਂ ਜਾਣਦੀ ਨਹੀਂ, ਬੀਬੀ ਕਹਿੰਦੀ ਹੈ ਮੈਨੂੰ ਤਾਂ ਪਤਾ ਨਹੀਂ ਜੀ, ਬੀਬਾ ਕਹਿੰਦੀ ਹੈ ਇਹ ਤੇ ਕਾਰਵਾਈ ਕਰੋ। ਮੈਂ ਬੀਬਾ ਇਹ ਪੁੱਛਦਾ, ਕਾਰਵਾਈ ਕਿਹਤੇ ਕਰੋ? ਕਾਰਵਾਈ ਤਾਂ ਤੇਰੇ ਤੇ ਕਰਨੀ ਹੈ। ਉਲਟਾ ਚੋਰ ਕੋਤਵਾਲ ਕੋ ਡਾਂਟੇ। ਬੀਬੀ ਪਚਵੰਜਾ ਸੌ ਤੋਂ ਲੈ ਕੇ ਪਚਵੰਜਾ ਲੱਖ ਤੱਕ ਕੁਝ ਵੀ ਲੈ ਸਕਦਾ ਬੀਬੀ। ਫਿਰ ਦੂਜੀ ਗੱਲ ਹੈ, ਖਜ਼ਾਨਾ punjab ਦਾ ਨਹੀਂ, ਖਜ਼ਾਨਾ ਆਪਦਾ ਭਰਨਾ ਹੈ, ਠੀਕ ਹੈ। ਤੀਜੀ ਗੱਲ, ਇਮਾਨਦਾਰ ਬਹੁਤ ਹੈ, ਕਿਉਂਕਿ ਤੀਹ ਲੱਖ ਵਾਪਸ ਕਰਤਾ ਤੇ ਪਚਵੰਜਾ ਲੈ ਲਿਆ। ਗੁਰਪ੍ਰੀਤ ਕੀ ਕਰਨ ਗਿਆ ਉਹਦੇ ਘਰੇ? ਗੁਰਪ੍ਰੀਤ ਉਹਦੇ ਘਰੇ ਕੀ ਕਰਨ ਗਿਆ? ਫਿਰ ਉਹ ਤੀਹ ਲੱਖ ਰੁਪਏ ਗੁਰਪ੍ਰੀਤ ਨੂੰ ਕਿਉਂ ਦਿਖਾਊਗਾ? ਗੁਰਪ੍ਰੀਤ ਕੀ ਚੀਜ਼ ਹੈ? ਗੁਰਪ੍ਰੀਤ ਕਰਿੰਦਾ ਹੈ, ਐਮਐਲਏ ਭਰਾ ਦਾ ਕਰਿੰਦਾ ਹੈ। ਉਹ ਕਰਿੰਦਾ ਜਿਹੜਾ ਉਹ ਸੌਦੇ ਕਰਦਾ ਹੈ, ਉਹ ਸੌਦੇ ਵਾਸਤੇ ਉਹ ਪੈਸੇ ਉਹ ਵਾਪਸ ਕਰਨ ਗਿਆ ਸੀ। ਉਹਦੀ ਵੀਡੀਓ ਰਿਕਾਰਡਿੰਗਸ ਹੈਗੀਆਂ ਨੇ।
ਆਮ ਘਰਾਂ ਦੇ ਐਮਐਲਏ ਬਣ ਗਏ, ਵਿਰੋਧੀ ਧਿਰਾਂ ਤੋਂ ਜਰ ਨਹੀਂ ਹੁੰਦਾ ਵੀ ਤੂੰ ਝੂਠੇ ਇਲਜ਼ਾਮ ਲਾ ਰਹੇ ਨੇ।
ਆਮ ਘਰਾਂ ਦੇ ਡਰਾਮੇ ਨੇ ਸਾਰੀ ਆਮ ਘਰਾਂ ਦੇ ਨੇ ਯਾਰ, ਕਿਹੜਾ ਇੱਥੇ ਟਾਟਾ ਬਿਰਲਾ ਫਿਰਦਾ ਇੱਥੇ? ਸਾਰੀ ਮਿਹਨਤ ਕਰਕੇ ਬਣੇ ਹੋਏ ਨੇ। ਇਹ ਡਰਾਮੇ ਨਾ ਕਰ। ਹੁਣ ਨਾਲੇ ਬੀਬੀ ਤੂੰ ਆਮ ਘਰਾਂ ਦੀ ਨਹੀਂ ਰਹੀ, ਤੇਰੇ ਕੋਲ ਵੀ ਬੜੀਆਂ ਕੋਠੀਆਂ, ਬੜਾ ਮਾਲ ਮੂਲ ਹੈਗਾ, ਸਮਾਨ ਸਾਰਾ ਕੁਝ ਹੈਗਾ। ਸੋ ਪਤਾ ਸਭ ਨੂੰ ਕਿ ਕੀ ਕੁਝ ਤੇਰੇ ਕੋਲੇ ਹੈਗਾ। ਇਸ ਕਰਕੇ ਐਵੇਂ ਇਹ ਇਹ ਜਿਹੜੇ ਨਾਟਕ ਹੁੰਦੇ ਸੀ ਨਾ ਪਹਿਲੇ, ਇਹ ਨਿਬੜ ਗਿਆ ਹੁਣ ਕੰਮ। ਅਗਲੀ ਕੋਈ ਸਟੋਰੀ ਸਕ੍ਰਿਪਟ ਅਗਲੀ ਲੈ ਕੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ। ਤੇ ਜਿਹੜਾ ਟਰੱਕ ਯੂਨੀਅਨ ਦਾ ਮਸਲਾ ਹੈ ਕਾਫੀ ਆਪਣਾ ਰੂਪ ਧਾਰਨ ਕਰ ਰਿਹਾ। ਕਾਫੀ ਜਿਹੜਾ ਜੋ ਮਨਜੀਤ ਸਿੰਘ ਕਾਕਾ ਨੇ ਦਵਾਈ ਪੀਤੀ ਸੀ, ਉਹ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ ਤੇ ਉਹ ਉਹਨਾਂ ਦੀ ਜਿਹੜੀ ਸਥਿਤੀ ਹੈ ਕਾਫੀ ਨਾਜ਼ੁਕ ਹੈ ਤੇ ਵਿੱਕੀ ਬਾਜਵਾ ਨੂੰ ਪ੍ਰਧਾਨ ਬਣਾਇਆ ਗਿਆ ਹੈ। ਨਰਿੰਦਰ ਕੌਰ ਭਰਾਜ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ ਵੀ ਪਚਵੰਜਾ ਲੱਖ ਲੈ ਕੇ ਤੋਂ ਵਿੱਕੀ ਬਾਜਵਾ ਤੋਂ ਉਹਨੂੰ ਪ੍ਰਧਾਨ ਬਣਾਇਆ ਗਿਆ ਤੇ ਤੀਹ ਲੱਖ ਜਿਹੜਾ ਮਨਜੀਤ ਸਿੰਘ ਕਾਕੇ ਨੂੰ ਵਾਪਸ ਕੀਤਾ ਗਿਆ ਹੈ ਤੇ ਉਹਦੇ ਕਰਕੇ ਉਦੋਂ ਸਿਹਾ ਨਹੀਂ ਆਉਂਦਾ ਤੇ ਉਹ ਦਵਾਈ ਪੀ ਲੈਂਦਾ ਤੇ ਉਹ ਅੱਜ ਜੇਰੇ ਇਲਾਜ ਦੇ ਜਿਹੜਾ ਪੀਜੀਆਈ ਰੈਫਰ ਕੀਤਾ ਗਿਆ ਉਹਨਾਂ ਨੂੰ। ਸਾਡੇ ਨਾਲ ਅਕਾਲੀ ਦਲ ਦੇ ਸੰਗਰੂਰ ਦੇ ਹਲਕਾ ਇੰਚਾਰਜ ਨੇ ਤੇ ਬਿਨਰਜੀਤ ਸਿੰਘ ਗੋਲਡੀ। ਸਤਿ ਸ਼੍ਰੀ ਅਕਾਲ ਜੀ, ਕੀ ਕਹੋਗੇ ਇਸ ਮਸਲੇ ਬਾਰੇ ਜੀ?
ਸਤਿ ਸ਼੍ਰੀ ਅਕਾਲ ਯਾਰ। ਇੰਨਾ ਸਮਾਂ ਮਾੜਾ ਆ ਗਿਆ punjab ਦਾ ਵੀ ਜਿਹੜੇ ਲੋਕਾਂ ਨੂੰ ਇਹਨਾਂ ਜਿਹੜੇ ਲੋਕਾਂ ਨੇ ਜਿਤਾਇਆ, ਬਾਨਵਿਆਂ ਨੂੰ ਜਿਤਾਇਆ, ਉਹਨਾਂ ਚੋਂ ਸਾਡੀ ਇੱਕ ਬੀਬੀ ਸੀ, ਬੀਬੀ ਨੂੰ ਨਹੀਂ ਕੋਈ ਜਾਣਦਾ ਸੀ, ਅਗਲਾ ਕਹਿੰਦਾ ਝਾੜੂ ਨੂੰ ਜਿਤਾਉਣਾ। ਜਿਹੜਾ ਬੰਦਾ ਆਪਣੀ ਗੱਡੀ ਦਾ ਵਿੱਚ ਬਿਠਾ ਕੇ ਸਨਰੂਫ ਚੋਂ ਕੱਢ ਕੱਢ ਕੇ ਹੱਥ ਹਿਲਾਉਂਦੇ ਹਿਲਾਉਂਦੇ ਬੀਬੀ ਨੂੰ ਸਾਰੇ ਹਲਕੇ 'ਚ ਘੁਮਾਉਂਦਾ ਸੀ, ਅੱਜ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਇੱਥੇ ਗੱਲ ਸਵਾਲ ਇਹ ਨਹੀਂ ਕਿ ਕੋਈ ਰਾਜਨੀਤਿਕ ਮਸਲਾ ਹੈ, ਇੱਥੇ ਮਸਲਾ ਇਨਸਾਨੀਅਤ ਹੈ, ਮਸਲਾ ਹੈ ਉਸ ਬੰਦੇ ਦੀ ਜਾਨ ਦੀ ਕੀਮਤ। ਕੀ ਇੱਕ ਚੀਜ਼ ਦੱਸੋ ਕਿ ਅੱਜ ਪ੍ਰਧਾਨੀਆਂ ਤੀਹ ਲੱਖ ਵੱਡਾ ਹੋ ਗਿਆ ਜਾਂ ਪੰਜਾਹ ਲੱਖ ਵੱਡਾ ਹੋ ਗਿਆ, ਇੱਕ ਇਨਸਾਨ ਦੇ ਜਜ਼ਬਾਤਾਂ ਦੀ ਕੋਈ ਕਦਰ ਨਹੀਂ ਹੈ। ਇਹ ਬੀਬੀ ਨੇ ਉਹਦੇ ਨਾਲ ਵਾਅਦਾ ਕੀਤਾ। ਹੁਣ ਬੀਬੀ ਕਹਿੰਦੀ ਹੈ ਜੀ ਮੈਂ ਤਾਂ ਜਾਣਦੀ ਨਹੀਂ, ਬੀਬੀ ਕਹਿੰਦੀ ਹੈ ਮੈਨੂੰ ਤਾਂ ਪਤਾ ਨਹੀਂ ਜੀ, ਬੀਬਾ ਕਹਿੰਦੀ ਹੈ ਇਹ ਤੇ ਕਾਰਵਾਈ ਕਰੋ। ਮੈਂ ਬੀਬਾ ਇਹ ਪੁੱਛਦਾ, ਕਾਰਵਾਈ ਕਿਹਤੇ ਕਰੋ? ਕਾਰਵਾਈ ਤਾਂ ਤੇਰੇ ਤੇ ਕਰਨੀ ਹੈ। ਉਲਟਾ ਚੋਰ ਕੋਤਵਾਲ ਕੋ ਡਾਂਟੇ। ਤੇਰੇ ਬੰਦੇ ਜਿਹੜਾ ਗੁਰਪ੍ਰੀਤ ਅੰਦਾਮਪੁਰ ਹੈ ਉਹਦੇ ਕਰਨੀ ਬਣਦੀ ਹੈ, ਜਿਹੜਾ ਆਪ ਉਧਰੀਆਂ ਕਰਕੇ ਕਰਪਸ਼ਨ 'ਚ ਸੌ ਪਰਸੈਂਟ ਲਿਪਤ ਬੰਦਾ ਜਿਹੜਾ ਹੈ ਉਹਦੇ ਤੇ ਕਰਨੀ ਹੈ। ਤੁਸੀਂ ਮੈਨੂੰ ਐ ਦੱਸੋ ਵੀ ਅੱਜ ਤੱਕ ਪਿਛਲੇ ਤਿੰਨ ਸਾਲਾਂ 'ਚ ਬੀਬਾ ਇਹ ਦੱਸ ਦੇ ਕਿਹੜੇ ਬੰਦੇ ਤੇ ਤੂੰ ਪਰਚਾ ਕਰਾਇਆ ਵੀ ਇਹਨੇ ਤੇਰੇ ਨਾਲ ਦਾ ਕੋਈ ਹੋਵੇ ਜਿਹਨੇ ਪੈਸੇ ਲੈ ਕੇ ਕਾਰਵਾਈ ਕੀਤੀ ਹੈ? ਇੱਕ ਬੰਦੇ ਤੇ ਉਹਨੇ ਪਰਚਾ ਨਹੀਂ, ਕੋਈ ਇੱਕ ਬੰਦੇ ਦੇ ਖਿਲਾਫ ਕਾਰਵਾਈ। ਗੁਰਪ੍ਰੀਤ ਦੇ ਪਿਛਲੇ ਸਾਲ ਵੀ ਕਾਰਵਾਈ ਹੋਣੀ ਸੀ, ਨਹੀਂ ਕਰਾਈ। ਐਤਕੀ ਵੀ ਹੁਣ ਉਲਟਾ ਕਹਿ ਰਹੀ ਹੈ, ਕਹਿੰਦੀ ਉਹਨਾਂ ਤੇ ਕਾਰਵਾਈ ਕਰੋ। ਕਾਰਵਾਈ ਤਾਂ ਗੁਰਪ੍ਰੀਤ ਵਿੱਚ ਹੈ, ਫਿਰ ਕਰਾ ਕਾਰਵਾਈ ਗੁਰਪ੍ਰੀਤ ਤੇ। ਕਿਤੇ ਜਾ ਕੇ ਇੱਥੇ ਕਿਹਾ ਬੀਬਾ ਨੇ ਵੀ ਗੁਰਪ੍ਰੀਤ ਤੇ ਕਾਰਵਾਈ ਕਰੋ, ਨਹੀਂ ਕੀਤੀ। ਸੋ ਇਸ ਕਰਕੇ ਸਾਰੇ ਡਰਾਮੇ ਨੇ। ਮੈਂ ਸਹੁੰ ਖਾਨੀ ਆ, ਮੇਰੇ ਘਰ ਦੇ ਐ ਨੇ, ਇਹ ਇਹ ਅੱਜ ਦਾ ਨਹੀਂ ਯਾਰ, ਇਹ ਦੋ ਹਜ਼ਾਰ ਬਾਰਾਂ ਜਦੋਂ ਦੀ ਆਮ ਆਦਮੀ ਪਾਰਟੀ ਹੋਣ ਚਾਹੀਏ। ਮੈਂ ਇੱਕ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, punjab 'ਚ ਜਿੰਨਾ ਰਾਜਨੀਤਿਕ ਸੰਕਟ, ਜਿੰਨਾ ਫਾਈਨੈਂਸ਼ੀਅਲ ਸੰਕਟ, ਜਿੰਨਾ ਧਾਰਮਿਕ ਸੰਕਟ, ਜਿਹੜੀਆਂ ਮੈਂ ਤਾਂ ਹਮੇਸ਼ਾ ਕਹਣਾ ਬੇਅਦਬੀਆਂ ਦੀ ਗੱਲ ਕਿਸੇ ਕਿਸੇ ਪੱਧਰ ਤੱਕ ਇਹ ਬੰਦੇ ਜਾ ਸਕਦੇ ਨੇ ਆਪਣੀ ਸਿਆਸਤ ਨੂੰ ਚਮਕਾਉਣ ਵਾਸਤੇ, ਚਾਹੇ ਉਹ ਕੇਜਰੀਵਾਲ ਹੈ ਚਾਹੇ ਭਗਵੰਤ ਮਾਨ।
ਕੀ ਲੱਗਦਾ ਵੀ ਜਿਹੜਾ ਪਚਵੰਜਾ ਲੱਖ ਲਿੱਤਾ ਗਿਆ ਏ ਪ੍ਰਧਾਨ ਬਣਾਉਣ ਵਾਸਤੇ ਟਰੱਕ ਯੂਨੀਅਨ ਦਾ, ਵੀ ਖਜ਼ਾਨਾ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਖਜ਼ਾਨੇ ਜਿਹੜੇ ਪੈਸੇ ਘੱਟ ਗਏ ਤਾਂ ਕਰਕੇ?
ਬੀਬੀ ਦੇਖੋ, ਪਹਿਲੀ ਗੱਲ ਤਾਂ ਇਹ ਹੈ, ਬੀਬੀ ਪਚਵੰਜਾ ਸੌ ਤੋਂ ਲੈ ਕੇ ਪਚਵੰਜਾ ਲੱਖ ਤੱਕ ਕੁਝ ਵੀ ਲੈ ਸਕਦੀ ਹੈ ਬੀਬੀ। ਫਿਰ ਦੂਜੀ ਗੱਲ ਹੈ, ਖਜ਼ਾਨਾ punjab ਦਾ ਨਹੀਂ, ਖਜ਼ਾਨਾ ਆਪਦਾ ਭਰਨਾ ਹੈ, ਠੀਕ ਹੈ। ਤੀਜੀ ਗੱਲ, ਇਮਾਨਦਾਰ ਬਹੁਤ ਹੈ, ਕਿਉਂਕਿ ਤੀਹ ਲੱਖ ਵਾਪਸ ਕਰਤਾ ਤੇ ਪਚਵੰਜਾ ਲੈ ਲਿਆ। ਸੋ ਇਮਾਨਦਾਰੀ ਦਾ ਤੀਹ ਲੱਖ ਵਾਪਸ ਤਾਂ ਕੀਤਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪਰ ਇਹ ਕਹਿਣਾ ਬੀਬਾ, ਇਹ ਬਹੁਤ ਸੀਰੀਅਸ ਮੈਟਰ ਨੇ। ਪ੍ਰਧਾਨਗੀਆਂ ਯੂਨੀਅਨਾਂ, ਤੁਸੀਂ ਕਹਿੰਦੇ ਹੋ ਕਿੱਥੋਂ ਪੈਸਾ ਲਾਇਆ, ਕਿਉਂ ਦਿੱਤਾ, ਤੁਸੀਂ ਲੋਕ ਮਜਬੂਰ ਕਰਦੇ ਹੋ ਉਹਨਾਂ ਨੂੰ ਪੈਸੇ ਦੇਣ ਵਾਸਤੇ। ਤੁਸੀਂ ਕਹਿੰਦੇ ਹੋ ਕਾਰਵਾਈ ਕਿਉਂ ਕਰੋ, ਕਾਰਵਾਈ ਵੀ ਉਹ ਬੰਦਾ ਉਹਦੀ ਜਜ਼ਬਾਤ ਨੇ, ਉਹਨੂੰ ਪ੍ਰਧਾਨ ਬਣਨਾ ਚਾਹੁੰਦਾ, ਇੰਨੇ ਸਾਲਾਂ ਦੀ ਉਹਦੀ ਸੇਵਾ ਹੈ, ਤੇ ਜੋ ਪ੍ਰਧਾਨ ਬਣਨਾ ਚਾਹੁੰਦਾ ਹੈ ਤਾਂ ਉਹਨੂੰ ਬਣਾਉਣਾ ਚਾਹੀਦਾ ਸੀ। ਜੇ ਤੂੰ ਤੋਂ ਮੰਗਿਆ, ਆ ਵੀਡੀਓ ਆਡੀਓ ਇੱਕ ਮੈਂ ਭੇਜ ਦਿਆਂ ਤੁਹਾਨੂੰ, ਉਹ ਚ ਕਿਹਾ ਕਿ ਭਾਈ ਕਾਕੇ ਤੈਨੂੰ ਪਤਾ ਕਿਵੇਂ ਕੰਮ ਚੱਲਦਾ ਹੁੰਦਾ, ਤੈਨੂੰ ਤੁਹਾਨੂੰ ਪਤਾ ਨਾ ਕਿਵੇਂ ਕੰਮ ਚੱਲਦਾ ਹੁੰਦਾ। ਜੇ ਤੂੰ ਇਹ ਗੱਲ ਕਹਿਣੀ ਹੈ ਕਿ ਕੰਮ ਕਿਵੇਂ ਚੱਲਦਾ, ਫਿਰ ਉਹਦੇ ਘਰ ਵਾਲਾ ਕਹਿੰਦਾ ਗੱਡੀ ਲੈ ਲਈ ਬਾਈ ਆਪਾਂ ਨਵੀਂ। ਤੁਸੀਂ ਇਸ਼ਾਰੇ ਕਰਦੇ ਹੋ, ਬੰਦੇ ਨੂੰ ਮਜਬੂਰ ਕਰਦੇ ਹੋ ਕਿ ਸਾਨੂੰ ਪੈਸੇ ਦੇ, ਫਿਰ ਅਸੀਂ ਕਾਰਵਾਈ ਕਰਾਂਗੇ, ਫਿਰ ਪ੍ਰਧਾਨ ਬਣਾਵਾਂਗੇ। ਫਿਰ ਕਹਿੰਦੇ ਹਲੇ ਕਾ ਸੇਵਾ ਨਹੀਂ ਤੇਰੀ, ਅਗਲੇ ਸਾਲ ਬਣਾ ਦਾਂਗੇ। ਯਾਰ ਇਹ ਚੀਜ਼ਾਂ ਜਿਹੜੀਆਂ ਨੇ ਮਾੜੀਆਂ ਨੇ, ਮੰਦਭਾਗੀਆਂ ਨੇ, ਕਿਸੇ ਬੰਦੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨਾ। ਫਿਰ ਉਹਨੇ ਪੈਸੇ ਦੇ ਕੇ ਹੀ ਬਣਨਾ ਵਿਚਾਰੇ ਨੇ।
ਨਹੀਂ, ਦੋਨੇ ਹੀ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਪ੍ਰਧਾਨ ਬਣਾ ਮਿੱਕੀ, ਮਤਲਬ ਮਿੱਕੀ ਬਾਜਵਾ ਬਣਾਇਆ ਗਿਆ ਏ।
ਹਾਂਜੀ, ਸਾਰਾ ਕੁਝ
ਕੀ ਕਾਰਨ ਮੰਨਦੇ ਹੋ ਵੀ ਉਹਨੂੰ ਪੈਸੇ ਪੈਸੇ ਦਿੱਤੇ ਨੇ, ਲਾਲਚ ਦਿੱਤਾ ਤਾਂ ਕਰਕੇ ਪ੍ਰਧਾਨ ਬਣਾਇਆ ਜਾਂ ਕੋਈ ਹੋਰ ਕਾਰਨ ਹੋ ਸਕਦਾ ਏ?
ਮੈਂ ਤਾਂ ਦੇਖੋ ਜੀ, ਉਹਦੇ ਚ ਪਿਛਲੇ ਹਫਤੇ ਵੀ ਇੱਥੇ ਗੱਲ ਭਵਾਨੀਗੜ੍ਹ ਯੂਨੀਅਨ ਚ ਆਈ ਸੀ ਕਿ ਦੋ ਕਰੋੜ ਦਾ ਘਪਲਾ ਹੈ। ਜਿਹੜਾ ਪਹਿਲੇ ਪ੍ਰਧਾਨ ਦਾ ਧੜਾ ਹੈ, ਉਸੇ ਧੜੇ ਦਾ ਇਹ ਦੂਜਾ ਬੰਦਾ ਹੈ। ਵੀ ਦੋ ਹੋ ਗਿਆ ਪੰਜਾਹ ਦੇ ਦਾਂਗੇ, ਢਾਈ ਹੋ ਗਿਆ ਸਵਾ ਸਵਾ ਵੰਡ ਲਾਂਗੇ ਦੋ ਸਾਲਾਂ 'ਚ। ਸੋ ਹਾਲਾਤ ਇਹਨੇ ਆਮ ਗਰੀਬ ਵਰਕਰਾਂ ਦਾ, ਆਮ ਗਰੀਬ ਆਪਰੇਟਰਾਂ ਦਾ, ਆਮ ਟਰਾਂਸਪੋਰਟਰਾਂ ਦਾ ਪੈਸਾ ਹੈ, ਇਹ ਖਾ ਕੇ ਹੱਡਾਂ ਚੋਂ ਨਿਕਲੂਗਾ ਇਹ। ਪਰ ਜਿਹੜਾ ਵੀ ਪ੍ਰਧਾਨ ਹੈ, ਮੈਂ ਤਾਂ ਸਾਰੇ ਪ੍ਰਧਾਨਾਂ ਨੂੰ ਬੇਨਤੀ ਕਰਦਾ ਸਾਬਕਾ ਨੂੰ ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੇ ਕਾਰਵਾਈ ਕਰੋ, ਤਕੜੇ ਹੋ ਕੇ ਲੜਾਈ ਲੜੋ, ਅਸੀਂ ਨਾਲ ਆ, ਪਰਿਵਾਰ ਨਾਲ ਵੀ ਆ। ਮੈਂ ਤੁਹਾਡੇ ਜ਼ਰੀਏ ਅਮਨ ਅਰੋੜਾ ਜੀ ਨੂੰ, ਪ੍ਰਧਾਨ ਨੇ punjab ਦੇ, ਇਹਨਾਂ ਦੇ ਨਾਲ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਕਿਰਪਾ ਕਰਕੇ ਇੱਕ ਇੱਕ ਚੀਜ਼ ਕਲੀਅਰ ਕਰ ਦਿਓ ਵੀ ਤੁਸੀਂ ਇਸ ਕਰਪਟ ਐਮਐਲਏ ਨਾਲੋਂ ਜਾਂ ਤੁਸੀਂ punjab ਦੇ ਲੋਕਾਂ ਦੇ ਨਾਲੋਂ। ਜੇ ਤੁਸੀਂ ਕਹਿੰਦੇ ਹੋ ਕਿ ਜ਼ੀਰੋ ਟੋਲਰੈਂਸ ਹੈ, ਅਸੀਂ ਨਹੀਂ ਬਰਦਾਸ਼ਤ ਕਰਦੇ, ਕਿਰਪਾ ਕਰਕੇ ਕਾਰਵਾਈ ਤੇ ਐਮਐਲਏ ਤੇ ਪਰਚਾ ਦਰਜ ਕਰਾਓ।
ਤੁਸੀਂ ਪਰਚੇ ਦੀ ਮੰਗ ਕਰਦੇ ਹੋ ਐਮਐਲਏ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵੀ ਜੋ ਜਿਹੜੇ ਇਲਜ਼ਾਮ ਨੇ ਸਹੀ ਨੇ, ਕੋਈ ਪ੍ਰੂਫ ਵੀ ਹੈਗਾ ਤੁਹਾਡੇ ਕੋਲ ਇਹਦਾ?
ਬਿਲਕੁਲ, ਇੱਕ ਸੌ ਅੱਸੀ ਰਿਕਾਰਡਿੰਗਸ ਨੇ ਜਿਹੜੀਆਂ ਗੱਲਾਂ ਪੈਸੇ ਦੀ ਗੱਲ ਕੀਤੀ ਆ, ਉਹ ਬੰਦੇ ਨੂੰ ਗੁਰਪ੍ਰੀਤ ਨੂੰ ਚੱਕੋ ਤੇ ਦਿਓ ਪਰਚਾ, ਗੁਰਪ੍ਰੀਤ ਦੇ ਮਾਰੋ।
ਉਹ ਤਾਂ ਇਹ ਵੀ ਕਹਿ ਰਹੀ ਹੈ ਜਿਹੜੀ ਗਰੁੱਪ ਦੀ ਵੀਡੀਓ ਹੈ ਵੀ ਪੈਸੇ ਪੈਸੇ ਦਿਖਾ ਰਿਹਾ ਨਾ ਵੀ ਉਹ ਝੂਠੀ ਆ, ਵੀ ਉਹਨੇ ਆਪ ਬਣਾਈ ਹੋਈ ਹੈ, ਉਹਦੇ ਨਾਲ ਮੇਰਾ ਨਾਮ ਜੋੜਿਆ ਜਾ ਰਿਹਾ ਹੈ।
ਮੈਨੂੰ ਐ ਦੱਸੋ, ਚਲੋ ਮੈਨੂੰ ਐ ਦੱਸੋ, ਪੈਸੇ ਦਿਖਾ ਰਿਹਾ ਗੁਰਪ੍ਰੀਤ, ਕੋਈ ਉੱਥੇ ਗੁਰਪ੍ਰੀਤ ਨਾਲ ਜ਼ਮੀਨ ਦਾ ਸੌਦਾ ਕੀਤਾ ਉਹਨੇ ਜਿਹੜੇ ਪੈਸੇ ਦਿਖਾ ਰਿਹਾ? ਗੁਰਪ੍ਰੀਤ ਉਹਦੇ ਘਰੇ ਗਿਆ, ਗੁਰਪ੍ਰੀਤ ਕੀ ਕਰਨ ਗਿਆ ਉਹਦੇ ਘਰੇ? ਗੁਰਪ੍ਰੀਤ ਉਹਦੇ ਘਰੇ ਕੀ ਕਰਨ ਗਿਆ? ਫਿਰ ਉਹ ਤੀਹ ਲੱਖ ਰੁਪਏ ਗੁਰਪ੍ਰੀਤ ਨੂੰ ਕਿਉਂ ਦਿਖਾਊਗਾ? ਗੁਰਪ੍ਰੀਤ ਕੀ ਚੀਜ਼ ਹੈ? ਗੁਰਪ੍ਰੀਤ ਕਰਿੰਦਾ ਹੈ, ਐਮਐਲਏ ਭਰਾ ਦਾ ਕਰਿੰਦਾ ਹੈ। ਉਹ ਕਰਿੰਦਾ ਜਿਹੜਾ ਉਹ ਸੌਦੇ ਕਰਦਾ ਹੈ, ਉਹ ਸੌਦੇ ਵਾਸਤੇ ਉਹ ਪੈਸੇ ਉਹ ਵਾਪਸ ਕਰਨ ਗਿਆ ਸੀ। ਉਹਦੀ ਵੀਡੀਓ ਰਿਕਾਰਡਿੰਗਸ ਹੈਗੀਆਂ ਨੇ ਇਸ ਚੀਜ਼
ਕੀ ਲੱਗਦਾ ਕਰਿੰਦਾ ਵਿਕ ਗਿਆ ਹੋਵੇ, ਕਿਸੇ ਨੇ ਪੈਸੇ ਦਿੱਤੇ ਹੋਣੇ, ਹੋਰ ਕਿਸੇ ਪਾਰਟੀ ਨੇ ਪੈਸੇ ਦਿੱਤੇ ਹੋਣੇ?
ਨਹੀਂ। ਫਿਰ ਹੁਣ ਵਿਕ ਗਿਆ ਤੇ ਪਰਚਾ ਦਵਾਵੇ ਨਾ, ਮੈਂ ਤਾਂ ਕਹਿਣਾ ਹੁਣ ਪਰਚਾ ਦਵਾਵੇ। ਜੇ ਕਰਿੰਦਾ ਵਿਕ ਗਿਆ ਤਾਂ ਪਰਚਾ ਦਵਾ ਦੇ ਬੀਬੀ ਉਹਦੇ ਤੇ। ਬੀਬੀ ਤਾਂ ਉਹਦਾ ਨਾਂ ਹੀ ਲੈਂਦੀ।
ਬੀਬੀ ਤਾਂ ਇਹ ਵੀ ਕਹਿੰਦੇ ਆ ਵੀ ਜਿਹੜੇ ਸਾਡੇ ਅਸੀਂ ਆਮ ਘਰਾਂ ਦੇ ਐਮਐਲਏ ਬਣ ਗਏ, ਵਿਰੋਧੀ ਧਿਰਾਂ ਤੋਂ ਜਰ ਨਹੀਂ ਹੁੰਦਾ, ਵੀ ਤੂੰ ਝੂਠੇ ਇਲਜ਼ਾਮ ਲਾ ਰਹੇ ਨੇ।
ਬੀਬੀ ਆਮ ਘਰਾਂ ਦੇ ਕੋਈ ਨਹੀਂ, ਡਰਾਮੇ ਨੇ ਸਾਰੀ ਆਮ ਘਰਾਂ ਦੇ ਨੇ ਯਾਰ। ਕਿਹੜਾ ਇੱਥੇ ਟਾਟਾ ਬਿਰਲਾ ਫਿਰਦਾ ਇੱਥੇ? ਸਾਰੀ ਮਿਹਨਤ ਕਰਕੇ ਬਣੇ ਹੋਏ ਨੇ। ਇਹ ਡਰਾਮੇ ਨਾ ਕਰ ਹੁਣ। ਨਾਲੇ ਬੀਬੀ ਤੂੰ ਆਮ ਘਰਾਂ ਦੀ ਨਹੀਂ ਰਹੀ, ਤੇਰੇ ਕੋਲ ਵੀ ਬੜੀਆਂ ਕੋਠੀਆਂ, ਬੜਾ ਮਾਲ ਮੂਲ ਹੈਗਾ, ਸਮਾਨ ਸਾਰਾ ਕੁਝ ਹੈਗਾ। ਸੋ ਪਤਾ ਸਭ ਨੂੰ ਕਿ ਕੀ ਕੁਝ ਤੇਰੇ ਕੋਲੇ ਹੈਗਾ। ਇਸ ਕਰਕੇ ਐਵੇਂ ਇਹ ਇਹ ਜਿਹੜੇ ਨਾਟਕ ਹੁੰਦੇ ਸੀ ਨਾ ਪਹਿਲੇ, ਇਹ ਨਿਬੜ ਗਿਆ ਹੁਣ ਕੰਮ। ਅਗਲੀ ਕੋਈ ਸਟੋਰੀ ਸਕ੍ਰਿਪਟ ਅਗਲੀ ਲੈ ਕੇ ਆ
ਨਹੀਂ ਲੱਗਦਾ ਵੀ ਸਾਰੇ ਹੀ ਨਾਟਕ ਕਰਦੇ ਨੇ, ਪਹਿਲਾਂ ਕੇਜਰੀਵਾਲ ਕਰਦਾ ਸੀ, ਇਹਨਾਂ ਦੇ ਸਾਰੇ ਜਿਹੜੇ ਐਮਐਲਏ ਨੇ ਨਾਟਕ ਕਰਦੇ ਨੇ।
ਯਾਰ, ਕਰਦੀ ਹੈ ਨਹੀਂ। ਮੈਨੂੰ ਐ ਦੱਸੋ ਕਿੰਨੇ ਫੜੇ ਗਏ, ਕਿੰਨੇ ਫੜੇ ਗਏ, ਕਿੰਨਿਆਂ ਦੇ ਨਾਟਕ ਸਾਹਮਣੇ ਆਏ ਨੇ?
ਨਹੀਂ ਹੁਣ ਸ਼ੁਰੂ ਕੀਤਾ ਹੀ ਆ, ਹੁਣ ਇਹਨੇ ਸਖਤ ਹੋਏ ਨੇ ਨਸ਼ੇ ਖਿਲਾਫ ਵੀ, ਜਿਹੜੇ ਨਸ਼ਾ ਤਸਕਰਾਂ ਨੇ ਆਪਣਾ ਆਪਣਾ ਜਿਹੜਾ ਘਰ ਬਣਾਏ ਨੇ ਨਸ਼ੇ ਨਸ਼ੇ ਰਾਹੀਂ, ਉਹਨਾਂ ਦੇ ਘਰ ਢਾਹੇ ਜਾ ਰਹੇ ਨੇ।
ਹਾਂ ਯਾਰ, ਪੰਜ ਚਾਰ ਦੇ ਕਰਕੇ ਜਿਹੜੇ ਵੱਡੇ ਸੁਦਾਗਰ ਤੁਹਾਡੇ ਬੈਠੇ ਨੇ, ਤੁਹਾਡੇ ਐਮਐਲਏ ਸਪੋਰਟ ਕਰਦੇ ਨੇ ਜਿਨ੍ਹਾਂ ਨੂੰ, ਉਹ ਤੇ ਕਾਰਵਾਈ ਕਰਾਓ ਨਾ, ਵੱਡਿਆਂ ਤੇ ਕਾਰਵਾਈ ਕਰੋ। ਆਹ ਜਾ ਕੇ ਉਹਦੇ ਕਹੇ ਗਰੀਬ ਦੇ ਘਰ ਢਾ ਦੇਣ, ਉਹਦਾ ਕੀ ਮੁੱਲ ਹੈ? ਤਾਕੜੀ ਇਹ ਸਿਰਫ ਇੱਕ ਕੀ ਹੈ ਕਿ ਲੋਕਾਂ ਨੇ ਘੇਰਨਾ ਸ਼ੁਰੂ ਕਰਤਾ ਸੀ। ਜਿਹੜਾ ਭਗਵੰਤ ਮਾਨ ਕਹਿੰਦੇ ਡਲਾ ਤੋਂ ਡਲਾ ਹੋਤਾ ਹੈ ਕਿੱਧਰ ਸੇ ਚਲਾ ਹੋਤਾ, ਲੋਕ ਡਲੇ ਚਲਾਉਣ ਲੱਗ ਗਏ ਸੀ। ਉਹ ਡਲਾ ਜਿਹੜਾ ਹੁਣ ਆਪਣੇ ਵੱਲ ਨੂੰ ਆਉਣ ਲੱਗ ਗਿਆ, ਜੋ ਡਲੇ ਨੂੰ ਬਚਾਉਣ ਲਈ ਇੱਕ ਡਰਾਮੇ ਕਰਦੇ ਨੇ, ਹੋਰ ਕੁਝ ਨਹੀਂ ਹੈ। ਤੁਸੀਂ ਅਫਸਰਾਂ ਨੂੰ ਪੁੱਛੋ ਜਾ ਕੇ, ਚੀਕ ਨਿਕਲੀ ਪਈ ਹੈ।
ਤੇ ਮਨਜੀਤ ਸਿੰਘ ਕਾਕਾ, ਤੁਸੀਂ ਗੱਲਬਾਤ ਹੋਈ ਤੁਹਾਡੀ ਹੈ ਨਾ ਕੋਈ, ਕਿੱਦਾਂ ਹੁਣ ਉਹਨਾਂ ਦੀ ਹਾਲਤ ਕਿੱਦਾਂ ਹੈ
ਹਾਂਜੀ, ਨਹੀਂ ਹਾਲਤ ਬਹੁਤੀ ਵਧੀਆ ਨਹੀਂ ਹੈ ਹਲੇ। ਡਾਕਟਰ ਕਹਿੰਦੇ ਨੇ ਮਤਲਬ ਹਲੇ ਰੱਖਣਾ ਪਊਗਾ ਕਿਉਂਕਿ ਦਵਾਈ ਪੀਤੀ ਹੈ ਤੇ ਹਲੇ ਵੀ ਜੇਰੇ ਇਲਾਜ ਅਮਰ ਹਸਪੀਟਲ ਦੇ ਵਿੱਚ ਹੈ, ਪਰ ਪਰਮਾਤਮਾ ਕਿਰਪਾ ਰੱਖੂਗਾ ਜੀ।
ਤੇ ਹੁਣ ਅਗਲਾ ਪਲਾਨ ਕੀ ਹੈ ਇਸ ਤੋਂ ਬਾਅਦ ਜਿਹੜਾ ਐਸਐਸਪੀ ਦਫ਼ਤਰ ਸਾਹਮਣੇ?
ਇਸ ਤੋਂ ਬਾਅਦ ਅਮਨ ਅਰੋੜੇ ਦੀ ਕੋਠੀ ਦਾ ਘਿਰਾਓ ਅਗਲੇ ਜਿਹੜੀ ਕਾਲ ਦੇਣੀ ਹੈ, ਤੇ ਨਾਲ ਜੇ ਉਸ ਤੋਂ ਬਾਅਦ ਮੁੱਖ ਮੰਤਰੀ punjab ਦਾ, ਗਵਰਨਰ ਸਾਹਿਬ ਨੂੰ ਮਿਲਾਂਗੇ, ਹਰ ਹੀਲਾ ਕਰਾਂਗੇ ਯਾਰ ਜਿਹੜਾ ਹੋਊਗਾ ਤੇ ਪਰਚਾ ਦੇਵਾਣਾ।
ਬਹੁਤ ਧੰਨਵਾਦ ਜੀ। ਤੇ ਸਨ ਸਾਡੇ ਨਾਲ ਵਿਨਰਜੀਤ ਸਿੰਘ ਗੋਲਡੀ, ਜੋ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਸੰਗਰੂਰ ਤੋਂ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।